ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਵਿਅਕਤੀ ਤੇ ਇੱਕ ਮਹਿਲਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਮਹਿਲਾ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਤੇ ਘਰ ਦੇ ਵਿੱਚ ਦੱਬ ਦਿੱਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਇੱਕ ਘੰਟੇ ਦੇ ਵਿੱਚ ਗ੍ਰਿਫਤਾਰ ਕਰ ਲਿਆ। ਪਰਿਵਾਰਕ ਮੈਂਬਰਾਂ ਨੇ ਘਟਨਾ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ।
ਤੇ ਮੇਰੇ ਤਾਏ ਦੇ ਮੁੰਡੇ ਨੇ ਸੁਬਾਹ ਮੈਨੂੰ ਸੱਤ ਕੁ ਵਜੇ, ਸਾਢੇ ਸੱਤ ਵਜੇ ਫੋਨ ਲਾਇਆ ਜੀ। ਕਹਿੰਦਾ ਵੀ ਅੰਦਰੋਂ ਸਮੈਲ ਆਈ ਜਾਂਦੀ ਹੈ ਗੰਦੀ ਤੇ ਜਿੰਦਾ ਲੱਗਿਆ ਹੋਇਆ ਸੀਗਾ।
ਹੂੰ।
ਤੇ ਫਿਰ ਉਸ ਤੋਂ ਬਾਅਦ ਮੈਂ ਆਇਆ ਜੀ, ਫਿਰ ਪਤਾ ਲੱਗਿਆ ਵੀ ਆਹ ਚੀਜ਼ ਹੋਈ ਹੈ, ਡੈਥ ਹੋਈ ਵੀ ਸੀ ਅੰਦਰ ਜੀ।
ਹੂੰ।
ਜੋ ਜਿੰਦਾ ਖੋਲਿਆ ਜੀ, ਡੈਥ ਹੀ ਫਿਰ ਅਹ, ਮਤਲਬ ਕਿ ਮਾਰਿਆ ਹੋਇਆ ਸੀਗਾ ਜੀ, ਹੱਥ ਹੁੱਥ ਬੰਨੇ ਵੇ ਸੀਗੇ, ਪੈਰ ਬੰਨੇ ਵੇ ਸੀਗੇ। ਮੇਰੀ ਭਾ- ਭਾਬੀ ਸੀਗੀ, ਉਹਨੇ ਮਾਰਿਆ ਜੀ। ਫਿਰ ਜੀ ਉਹ ਪਹਿਲਾਂ ਗਈ ਸੀਗੀ, ਛੱਡ ਕੇ ਉੱਠ ਗਈ ਸੀ, ਨਜਾਇਜ਼ ਸੰਬੰਧ ਸੀਗੇ।
ਹੂੰ।
ਨਿਹਾਲ ਸਿੰਘ ਵਾਲੇ ਦਾ ਬੰਦਾ ਏ, ਉਹਦੇ ਨਾਲ ਸੀਗੇ ਨਜਾਇਜ਼ ਸੰਬੰਧ।
ਹੂੰ। ਹੂੰ।
ਉਹ ਬੰਦਾ ਵੀ ਨਾਲ ਆ ਜੀ, ਉਹਨੇ ਵੀ ਮਾਰਿਆ ਜੀ।
ਹੂੰ।
ਹਾਂਜੀ, ਹੱਥ ਹੱਥ ਪੈਰ ਬੰਨੇ ਹੋਏ ਸੀਗੇ ਜੀ ਤੇ ਸਿਰ 'ਚ ਬਾ- ਬਾਲਾ ਮਾਰਿਆ ਜੀ ਕੁਛ।
ਕਿਵੇਂ ਕਿਵੇਂ ਮਾਰਿਆ, ਸਾਰੀ ਘਟਨਾ ਕਿਵੇਂ ਹੂੰ।
ਹਾਂਜੀ, ਉਹਦੇ ਨਾਲ ਮਤਲਬ ਕਿ ਮੌਤ ਹੋਈ ਆ ਜੀ। ਰੌਲਾ ਬਸ ਜਾਣੀ ਕਿ ਉਹ ਪਹਿਲਾਂ ਗਈ ਵੀ ਸੀਗੀ ਤੇ ਨਾ ਹੀ ਆਉਂਦੀ ਇੱਥੇ, ਐਵੇਂ ਬਿੰਦੇ ਝੱਟੇ ਆ ਜਾਂਦੀ ਸੀਗੀ।
ਹੂੰ।
ਤੇ ਆਉਣ ਦੀ ਲੋੜ ਹੀ ਨਹੀਂ ਸੀ, ਜਦੋਂ ਪਤਾ ਹੀ ਆ ਵੀ ਜਦੋਂ ਹੁਣ ਉੱਠ ਹੀ ਗਈ ਆ, ਫਿਰ ਉਹਦੇ ਕੋਲ ਹੀ ਰਵੇ, ਇੱਥੇ ਆਉਣ ਦਾ ਕੀ ਮਤਲਬ ਬਣਦਾ ਸੀਗਾ?
ਹੂੰ।
ਤੇ ਇੱਥੇ ਆ ਕੇ ਜਦੋਂ ਉਹਦੇ ਨਾਲ ਲੜਦੀ ਸੀਗੀ, ਆਖੇ ਮੈਂ ਸਮਾਨ ਲੈਣਾ, ਐਂ ਲੈਣਾ, ਥਾਂ ਲੈਣਾ, ਤੇ ਉਹਦਾ ਕਰਕੇ ਫਿਰ ਵੀ ਉਹ ਉਹ ਵੀ ਬੰਦਾ ਸਾਨੂੰ ਕਹਿੰਦਾ ਸੀ, ਮੇਰਾ ਭਰਾ ਮੈਨੂੰ ਵੀ ਕਹਿੰਦਾ ਸੀਗਾ ਵੀ ਐਂ ਕਰਕੇ ਮੈਨੂੰ ਤੰਗ ਕਰਦੀ ਆ ਇਹ। ਤੇ ਉਹ ਵਧੀਆ ਇੱਥੇ ਰੋਟੀ ਪਾਣੀ ਖਾਂਦਾ ਹੀ ਰਹੀ ਜਾਂਦਾ ਸੀ ਵਧੀਆ, ਤੇ ਉਹਨਾਂ ਨੂੰ ਯਾਨੀ ਕਿ ਰਾਤ ਨੂੰ ਫਿਰ ਇਹਨਾਂ ਨੇ ਮਾਰਿਆ ਆ ਕੇ। ਪਹਿਲਾਂ ਵੀ ਦੱਸਿਆ ਏ, ਉਹਨੂੰ ਦੱਸਦੇ ਹੁੰਦੇ ਸੀਗੇ ਵੀ ਮੈਨੂੰ ਐਂ ਆਉਂਦੀ ਆ ਇਹ, ਦੂਜੇ ਤੀਜੇ ਦਿਨ ਆਉਂਦੀ ਆ, ਇੱਥੇ ਆ ਜਾਂਦੀ ਆ, ਮੇਰੇ ਨਾਲ ਲੜਦੀ ਆ।
ਕੀ ਕਹਿੰਦੇ ਹੂੰ।
ਹਾਂ, ਉਹ ਕਹਿੰਦਾ ਮੈਂ ਤਾਂ ਫੋਨ ਵੀ ਨਹੀਂ ਲਾਉਂਦਾ, ਆਪ ਹੀ ਆਉਂਦੀ ਆ। ਨਹੀਂ, ਦੱਬਣ ਦੀ ਵੀ ਸਰ ਕੋਸ਼ਿਸ਼ ਕੀਤੀ ਗਈ ਆ, ਅੰਦਰ ਟੋਆ ਪੱਟਿਆ ਹੋਇਆ ਏ, ਬਾਹਰ ਵੀ ਟੋਆ ਪੱਟਿਆ ਹੋਇਆ ਜੀ। ਮੰਗ ਇਹੀ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਮਤਲਬ ਕਿ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ, ਉਮਰ ਕੈਦ ਹੀ ਹੋਵੇ ਮੈਂ ਤਾਂ ਕਹਿੰਦਾ ਜੀ।
ਉੱਥੇ ਇਸ ਪੂਰੇ ਮਾਮਲੇ ਦੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਕੱਲ ਮਿਤੀ ਸੱਤ ਛੇ ਪੱਚੀ ਨੂੰ ਮੈਂ ਸਮੇਤ ਪੁਲਿਸ ਪਾਰਟੀ ਸਾਡਾ ਟੂਡੇ ਚੌਂਕ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਮੇਰੇ ਕੋਲ ਹਰਦੀਪ ਸਿੰਘ ਪੁੱਤਰ ਅਜਮੇਰ ਸਿੰਘ ਨੇ ਆ ਕੇ ਬਿਆਨ ਦਰਜ ਕਰਾਇਆ ਸੀ ਕਿ ਉਸ ਦਾ ਭਾਈ ਅਮਨਦੀਪ ਸਿੰਘ ਅਮਨਾ, ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ, ਉਹਦੇ ਗੁਲਜ਼ਾਰ ਸਿੰਘ ਨਾਮ ਦੇ ਵਿਅਕਤੀ ਨਾਲ, ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ, ਉਹਦੇ ਨਾਲ ਉਹਦੇ ਸੰਬੰਧ ਸਨ ਤੇ ਇਹਨਾਂ ਨੇ ਮਿਤੀ ਤਿੰਨ ਚਾਰ ਛੇ ਪੱਚੀ ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ੍ਹ ਕੇ ਉਹਦੇ ਉਹਦੀ ਲਾਸ਼ ਹੈ ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਅਹ, ਸੱਟ ਕੇ ਤੋਂ ਬੰਦ- ਜੰਦਾ ਲਾ ਕੇ ਚਲੇ ਗਏ ਸਨ, ਫਰਾਰ ਹੋ ਗਏ ਸਨ। ਅਸੀਂ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਅਮਲ ਚ ਲਿਆਂਦੀ ਸੀ। ਅਹ, ਅੱਜ ਦੌਰਾਨੇ ਤਫਤੀਸ਼ ਉਹਦਾ ਜਿਹੜਾ ਹੈਗਾ ਹੈ, ਮ੍ਰਿਤਕ ਅਮਨਦੀਪ ਦਾ ਪੋਸਟਮਾਰਟਮ ਕਰਾ ਕੇ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਦੌਰਾਨੇ ਤਫਤੀਸ਼ ਸਾਨੂੰ ਇਤਲਾਹ ਮਿਲੀ ਕਿ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਨੇ, ਇਹ ਇੱਥੋਂ ਭੱਜਣ ਦੀ ਤਾਕ ਦੇ ਵਿੱਚ ਨੇ, ਤਾਂ ਅਸੀਂ ਤੁਰੰਤ ਐਕਸ਼ਨ ਵਿੱਚ ਆ ਕੇ ਸਾਰੀ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੂੰ, ਜਿਹੜੀ ਜਸਵਿੰਦਰ ਕੌਰ ਹੈ ਅਮਰਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਹੈ ਜਿਹੜਾ ਗੁਲਜ਼ਾਰ ਸਿੰਘ ਉਰਫ ਬਿੱਟੂ, ਨਿਹਾਲ ਸਿੰਘ ਵਾਲ ਦਾ ਰਹਿਣ ਵਾਲਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਨੇ ਇਹਦਾ ਕਤਲ ਕੀਤਾ ਸੀ। ਕਤਲ ਦੇ ਮਾਮਲੇ ਦੇ ਸ- ਵਿੱਚ ਇੱਕ ਸੌ ਤਿੰਨ ਜਿਮਨ ਇੱਕ ਤੇ ਸਾਜ਼ਿਸ਼ ਇਹਨਾਂ ਨੇ ਰਚੀ ਸੀ ਵੀ ਇਹਨੂੰ ਕਤਲ ਕਰਕੇ ਆਪਾਂ ਨਿਕਲ ਚੱਲਾਂਗੇ। ਉਹਦਾ ਇਕਾਹਠ ਜਿਮਨ ਦੋ ਬੀਐਨਐਸ ਜਿਹੜਾ ਹੈਗਾ, ਉਹਦੇ ਅਧੀਨ ਮੁਕੱਦਮਾ ਦਰਜ ਕੀਤਾ ਗਿਆ। ਅਸੀਂ ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਹੈ। ਇਹਨਾਂ ਨੂੰ ਡਿਟੇਲ 'ਚ ਇਨਵੈਸਟੀਗੇਟ ਕਰਾਂਗੇ। ਇਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੇ ਤੱਥ ਜਿਹੜੇ ਹੈਗੇ ਨੇ, ਠੋਸ ਤੱਥ ਜੋ ਸਾਨੂੰ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਲਿਆਉਣੇ ਚਾਹੀਦੇ ਨੇ, ਉਹ ਪੁੱਛਗਿੱਛ ਦੌਰਾਨ ਲਿਆਵਾਂਗੇ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਮਹਿਲਾ ਦੇ ਵੱਲੋਂ ਆਪਣੇ ਪਤੀ ਦਾ ਕਤਲ ਕੀਤਾ ਗਿਆ ਹੋਵੇ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।